ਲਓ ਵੀ ਮਿੱਤਰੋ, ਬਰਕੰਦੀ ਪਿੰਡ ਦੀ ਤਿਸਰ ਦੀ ਸ਼ਾਮ ਦੀ ਅਪਡੇਟ ਤੁਹਾਡੇ ਲਈ ਲੈ ਗਏ ਆ। ਲੱਗੀਆਂ ਟਾਂਗੀਆਂ ਮਿੱਤਰੋ 6 ਵਜੇ, ਕਬੂਤਰ ਵੀ ਕਹਿੰਦੇ 21 ਕਬੂਤਰ ਟਾਈਮ ਕਰ ਗਏ। ਨਵੀਆਂ ਵੀਡੀਓ ਦੇਖਣ ਲਈ ਆਪਣਾ ਪੇਜ ਫੋਲੋ ਕਰਿਓ ਦੋਸਤੋ, ਚੈਨਲ ਤੇ ਤਾਂ ਸਬਸਕ੍ਰਾਈਬ ਕਰਿਓ। ਲੇਟੈਸਟ ਬਾਜ਼ੀਆਂ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਰਹਿੰਦੇ ਆਪਾਂ।
ਆ ਸੁਣੋ ਜੀ ਵੀਰੋ, ਪਿੰਡ ਬਰਕੰਦੀ ਤਿਸਰ ਦੇ ਕਬੂਤਰਾਂ ਨੇ ਜਿਹੜੇ ਨੇ ਟਾਈਮ ਕੀਤਾ ਹੈ। ਰਣਜੀਤ ਮਰਾੜ, ਦੂਜਾ ਵੀ ਰਣਜੀਤ ਮਰਾੜ, ਜਸਵੀਰ ਭਰੋਵਾਲ, ਜਗਨੰਦਨ ਵੜਿੰਗ, ਮੋਰ ਲੱਖਾ, ਬਘੇਰਾ ਕਲੀਆ, ਜੀਤ ਦੁਬਈ, ਬਾਰਸੀ ਮੰਡੇਰ, ਸਰਬੀ ਬਰਮੀ, ਰਾਜਨ ਪੰਡੋਰੀ, ਗੁਰਬਾਜ ਕੈਨੇਡਾ, ਜੋਤ ਸਵਾਲ, ਅਰਸ਼ ਜਗਰਾਉਂ, ਪੰਨੂ ਮਾਣੂਕੇ, ਮਨਦੀਪ ਵਿੰਜਲ, ਰਵੀ ਕੈਨੇਡਾ, ਕਾਲਾ ਲੰਮਾ, ਨਿੱਕਾ ਸੌਲੀ, ਤੀਰਥ ਨਵਾਬ, ਲਾਡੀ ਤਲਵਣ, ਆਕਾਸ਼ਦੀਪ ਤਲਵੰਡੀ। ਆਹ ਕਬੂਤਰਾਂ ਨੇ ਟਾਈਮ ਕੀਤਾ।